ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਬਟਾਲਾ ਜਾ ਰਹੇ ਪਰਿਵਾਰ ਨਾਲ ਭਿਆਨਕ ਸੜਕ ਹਾਦਸਾ ਵਾਪਰਨ ਦੀ ਜਾਣਕਾਰੀ ਮਿਲੀ ਹੈ। ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾਂਦੇ ਰੋਡ ਤੇ ਪਿੰਡ ਜਗਤਪੁਰ ਟਾਂਡਾ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਕਾਰ ਅੱਗੇ ਜਾ ਰਹੀ ਗੰਨੇ ਦੀ ਭਰੀ ਟਰੈਲੀ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਵਿੱਚ ਕਾਰ ਦੇ ਬੁਰੀ ਤਰ੍ਹਾਂ ਨਾਲ ਪਰਖਚੇ ਉੱਡ ਗਏ ਤੇ ਕਾਰ ਵਿੱਚ ਸਵਾਰ 6 ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਔਰਤਾਂ ਤੇ ਇੱਕ ਬੱਚਾ ਸ਼ਾਮਲ ਹੈ। ਦੱਸ ਦਈਏ ਕਿ ਇਸ ਬੱਚੇ ਦੀ ਹਾਲਤ ਨੂੰ ਡਾਕਟਰਾਂ ਵੱਲੋਂ ਗੰਭੀਰ ਦੱਸਿਆ ਜਾ ਰਿਹਾ ਹੈ। ਇਸ ਦੌਰਾਨ ਸਥਾਨਕ ਲੋਕਾਂ ਤੇ ਪੰਪ ਤੇ ਕੰਮ ਕਰਨ ਵਾਲੇ ਕਰਿੰਦਿਆਂ ਦਾ ਕਹਿਣਾ ਸੀ ਕਿ ਕਾਰ ਕਾਫੀ ਤੇਜ਼ੀ ਨਾਲ ਸੀ ਤੇ ਹਾਦਸੇ ਤੋਂ ਬਾਅਦ ਉਹਨਾਂ ਵੱਲੋਂ ਕਾਰ ਵਿੱਚ ਸਵਾਰ ਸਵਾਰੀਆਂ ਨੂੰ ਬੜੀ ਹੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨਾਲ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਇੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਰਹੇ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫ਼ਤਾਰ ਤੇਜ਼ ਸੀ, ਉਹ 100 ਦੇ ਲਾਗੇ ਸੀ। ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ ਤੇ ਤਿੰਨ ਜੈਂਟਸ। ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ।
ਹਾਂਜੀ,
ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਸੀਗਾ।
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਇੱਕ।
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ। ਤੇ ਅੰਦਰ ਹੀ ਜਦੋਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
15-16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ।
ਉਹਦੀ ਕ੍ਰਿਟੀਕਲ ਕੰਡੀਸ਼ਨ?
ਬਹੁਤ ਜ਼ਿਆਦਾ।
ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਾਕਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟਸ ਸੀ। ਮੈਂ ਬਸ ਆ ਵੇਖੋ ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾਡਾਂ ਨਾਲ।
ਅੱਛਾ।
ਫਿਰ ਉਹਨਾਂ ਨੂੰ ਕੱਢਿਆ। ਕੋਈ ਜੀ ਰਫ਼ਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ। ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਹੀ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਉਧਰ ਮੌਕੇ ਤੇ ਪਹੁੰਚੇ ਸੰਬੰਧਿਤ ਥਾਣੇ ਦੇ ਮੁਖੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਜ਼ਖਮੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ।
ਹਾਂਜੀ।
ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਆ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ। ਉਹਦੇ ਵਿੱਚ ਟੋਟਲ ਛੇ ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟਸ ਸੀਗੇ। ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।